ਸਤਿ ਸ੍ਰੀ ਅਕਾਲ ਦੋਸਤੋ, ਚਾਈਨਾ ਡੋਰ ਦੀ ਗੱਲ ਕਰੀਏ ਤਾਂ ਚਾਈਨਾ ਡੋਰ ਦਾ ਮੁੱਦਾ ਪਿਛਲੇ ਲੰਮੇ ਸਮੇਂ ਤੋਂ ਕੁਰਾਲੀ ਦੇ ਵਿੱਚ ਭਖਿਆ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਪੱਤਰਕਾਰ ਭਾਈਚਾਰੇ ਅਤੇ ਕਿਸਾਨ ਜਥੇਬੰਦੀਆਂ ਦੁਆਰਾ ਕੁਰਾਲੀ ਦੇ ਮੇਨ ਬੱਸ ਸਟੈਂਡ ਚੌਂਕ ਦੇ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਤੇ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਸੀ ਕਿ ਚਾਈਨਾ ਡੋਰ ਵੇਚਣ ਵਾਲਿਆਂ ਤੇ ਖਰੀਦਣ ਵਾਲਿਆਂ ਦੇ ਉੱਤੇ ਸਖਤੀ ਕੀਤੀ ਜਾਵੇ। ਅਤੇ ਇਸ ਦਿਨ ਦੀ ਇੱਕ ਹੋਰ ਤੁਹਾਨੂੰ ਖਾਸੀਅਤ ਗੱਲ ਦੱਸਦਾ ਹਾਂ ਕਿ ਜਿਸ ਦਿਨ ਰੋਸ ਪ੍ਰਦਰਸ਼ਨ ਕੀਤਾ ਗਿਆ ਤਾਂ ਉਸ ਦਿਨ ਇੱਕ ਪੱਤਰਕਾਰ ਭਰਾ ਕਾਫੀ ਭਾਵੁਕ ਵੀ ਹੋ ਗਿਆ ਤੇ ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਤੱਕ ਨਿਕਲ ਗਏ, ਕਿਉਂਕਿ ਇਹਨਾਂ ਚਾਈਨਾ ਡੋਰ ਦੇ ਨਾਲ ਕਾਫੀ ਜਾਨਾਂ ਦਾ ਨੁਕਸਾਨ ਹੁੰਦਾ ਤੇ ਨਾਲ ਹੀ ਪੰਛੀਆਂ ਦੇ ਉੱਤੇ ਵੀ ਕਾਫੀ ਜੋ ਸਾਨੂੰ ਨਹੀਂ ਦਿਸਦਾ ਉਹ ਅਤਿਆਚਾਰ ਇਸ ਦਿਨ ਆਪਾਂ ਕਹਿ ਸਕਦੇ ਹਾਂ ਕਿ ਉਹ ਦੇਖਣ ਨੂੰ ਮਿਲਦੇ ਨੇ, ਕਿਉਂਕਿ ਉਹ ਪੰਛੀ ਜੋ ਕਿਸੇ ਨੂੰ ਆਪਣਾ ਦੁੱਖ ਦਰਦ ਵੀ ਨਹੀਂ ਦੱਸ ਸਕਦੇ ਤੇ ਇਸ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆਉਣ ਕਾਰਨ ਆਪਣੀਆਂ ਕੀਮਤੀ ਜਾਨਾਂ ਗਵਾ ਲੈਂਦੇ ਨੇ। ਸੋ ਬਸੰਤ ਪੰਚਮੀ ਦੀ ਗੱਲ ਕਰੀਏ ਤਾਂ ਉਸ ਦਿਨ ਬੇਸ਼ੱਕ ਭਾਰੀ ਮੀਂਹ ਪੈਣ ਕਾਰਨ ਲੋਕੀ ਪਤੰਗ ਨਹੀਂ ਉਡਾ ਸਕੇ, ਲੇਕਿਨ ਉਸ ਤੋਂ ਅਗਲੇ ਦਿਨ ਜਦੋਂ ਪਤੰਗ ਦੁਬਾਰਾ ਅਸਮਾਨ ਦੇ ਵਿੱਚ ਦਿਖੇ ਤਾਂ ਪ੍ਰਸ਼ਾਸਨ ਵੀ ਕਾਫੀ ਸਖਤ ਹੁੰਦਾ ਨਜ਼ਰ ਆਇਆ ਤੇ ਇਹਨਾਂ ਪਤੰਗ ਉਡਾਉਣ ਵਾਲਿਆਂ ਦੇ ਉੱਤੇ ਚੈਕਿੰਗ ਵੀ ਕੀਤੀ ਜਾ ਰਹੀ ਹੈ। ਵਾਰਡ ਨੰਬਰ ਤੇਰਾਂ ਦੀ ਗੱਲ ਕਰੀਏ ਤਾਂ ਇੱਥੇ ਕੁਰਾਲੀ ਦੀ ਪੁਲਿਸ ਟੀਮ ਦੁਆਰਾ ਇੱਕ ਅਚਾਨਕ ਚੈਕਿੰਗ ਕੀਤੀ ਗਈ, ਲੋਕਾਂ ਦੀਆਂ ਛੱਤਾਂ ਦੇ ਉੱਤੇ ਚੜ੍ਹ ਕੇ ਪਤੰਗਾਂ ਉਡਾਉਣ ਵਾਲਿਆਂ ਨੂੰ ਚੈੱਕ ਕੀਤਾ ਗਿਆ, ਨਾਲ ਹੀ ਉਹਨਾਂ ਬੱਚਿਆਂ ਨੂੰ ਵੀ ਸਖਤ ਤਾੜਨਾ ਕੀਤੀ ਗਈ ਤੇ ਉਹਨਾਂ ਦੇ ਮਾਪਿਆਂ ਨੂੰ ਤਾੜਨਾ ਕੀਤੀ ਗਈ ਜੋ ਕਿ ਡੀਜੇ ਚਲਾ ਰਹੇ ਸਨ। ਸਥਾਨਕ ਅਧਿਕਾਰੀਆਂ ਨੇ ਕਿਹਾ ਕਿ ਇਹਨਾਂ ਲੋਕਾਂ ਦੇ ਉੱਤੇ ਕਾਫੀ ਸਖਤੀ ਕੀਤੀ ਜਾ ਰਹੀ ਹੈ ਤੇ ਇਹਨਾਂ ਨੂੰ ਸਖਤ ਚੇਤਾਵਨੀਆਂ ਵੀ ਦਿੱਤੀਆਂ ਗਈਆਂ ਨੇ। ਤਸਵੀਰਾਂ ਵਿੱਚ ਤੁਸੀਂ ਖੁਦ ਹੀ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪੁਲਿਸ ਗਲੀਆਂ ਦੇ ਵਿੱਚ ਘੁੰਮ ਰਹੀ ਹੈ ਤੇ ਛੱਤਾਂ ਦੇ ਉੱਤੇ ਜਾ ਜਾ ਕੇ ਇਹਨਾਂ ਪਤੰਗ ਉਡਾਉਣ ਵਾਲਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਤੇ ਕੋਈ ਉਹ ਚਾਈਨਾ ਡੋਰ ਤਾਂ ਨਹੀਂ ਯੂਜ਼ ਕਰ ਰਿਹਾ। ਕੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਕੀ ਅੱਜ ਦਾ ਮਕਸਦ ਸੀ ਚੈਕਿੰਗ ਕਰਨ ਦਾ, ਆਓ ਲੈ ਕੇ ਚੱਲਦੇ ਹਾਂ ਕੁਰਾਲੀ ਦੇ ਵਾਰਡ ਨੰਬਰ ਤੇਰਾਂ ਦੇ ਵਿੱਚ ਤੇ ਮੌਕੇ ਦੇ ਉੱਤੇ ਪਹੁੰਚੇ ਅਧਿਕਾਰੀਆਂ ਦੇ ਨਾਲ ਸੁਣਾਉਂਦੇ ਹਾਂ ਕੀ ਕੁਝ ਉਹਨਾਂ ਨੇ ਅੱਜ ਇਸ ਜਾਣਕਾਰੀ ਦਿੱਤੀ।
ਦੇ ਬਾਰੇ ਕੀ ਕਹਿਣਾ ਚਾਹੁੰਦੇ ਤੇ ਕੀ ਮੈਸੇਜ ਜਿਹੜਾ ਦੇਣਾ ਚਾਹੁੰਦੇ?
ਅ, ਸਰ, ਕੱਲ ਜੋ ਬਸੰਤ ਪੰਚਮੀ ਦਾ ਤਿਉਹਾਰ ਸੀ, ਉਹ ਮੌਸਮ ਦੀ ਖਰਾਬੀ ਦੇ ਵਜ੍ਹਾ ਕਾਰਨ ਲੋਕਾਂ ਵੱਲੋਂ ਨਹੀਂ ਮਨਾਇਆ ਗਿਆ, ਪਰ ਅੱਜ ਮੌਸਮ ਖੁੱਲ੍ਹਣ ਕਾਰਨ, ਧੁੱਪ ਹੋਣ ਕਾਰਨ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਕਾਫੀ ਜਗ੍ਹਾ ਤੇ ਪਤੰਗਬਾਜ਼ੀ ਕੀਤੀ ਜਾ ਰਹੀ ਹੈ, ਜਿਸ ਦੇ ਸੰਬੰਧ ਵਿੱਚ ਅੱਜ ਸਵੇਰ ਤੋਂ ਹੀ ਆਪਣੇ ਕੁਰਾਲੀ ਪੁਲਿਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ। ਜੋ ਛੱਤਾਂ ਉੱਤੇ, ਰੂਫਟਾਪ ਦੇ ਉੱਤੇ ਨੌਜਵਾਨ ਕੋਈ ਪਤੰਗ ਉਡਾ ਰਹੇ ਨੇ, ਹੁੱਲੜਬਾਜ਼ੀ ਕਰ ਰਹੇ ਨੇ, ਉਹ ਛੱਤਾਂ ਉੱਤੇ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ, ਉਹ ਕਿਸ ਤਰ੍ਹਾਂ ਦੀ ਕੀ ਡੋਰ ਵਰਤ ਰਹੇ ਹਨ। ਤਾਂ ਕਾਫੀ ਛੱਤਾਂ ਉੱਤੇ ਸਵੇਰ ਦੇ ਹੀ, ਅੱਜ ਸਵੇਰੇ ਵੀ, ਦੁਪਹਿਰੇ ਵੀ, ਅੱਜ ਹੁਣ ਸ਼ਾਮ ਤੱਕ ਸਾਰੇ ਹੀ ਆਪਣੇ ਜਿਹੜਾ ਕੁਰਾਲੀ ਦਾ ਏਰੀਆ ਕਵਰ ਕੀਤਾ ਗਿਆ, ਛੱਤਾਂ ਉੱਤੇ ਚੜ੍ਹਿਆ ਜਾ ਕੇ ਚੈੱਕ ਕੀਤਾ ਜਾ ਰਿਹਾ ਹੈ।
ਤੇ ਸਰ, ਜਿਹੜੇ ਅਹ, ਕੁਛ ਜਿਹੜੇ ਬੱਚੇ ਆ ਡੀਜੇ ਵਗੈਰਾ ਲਾਉਂਦੇ ਆ, ਹੁੱਲੜਬਾਜੀ ਕਰਦੇ ਆ, ਉਹਨਾਂ ਬਾਰੇ ਕੀ?
ਇਹਨਾਂ ਨੂੰ ਸਖਤ ਤਾੜਨਾ ਕੀਤੀ ਗਈ ਹੈ। ਜੇ ਕੋਈ ਇਸ ਤਰ੍ਹਾਂ ਵੀ ਜੇਕਰ ਉਹ ਉੱਪਰ ਛੱਤ ਉੱਤੇ ਇਸ ਤਰ੍ਹਾਂ ਕੋਈ ਡੀਜੇ ਲਾ ਕੇ ਨਾਚ ਗਾਣਾ ਵੀ ਕਰਦੇ ਨੇ ਤਾਂ ਖੁਦ ਵੀ ਉਹ ਕੋਈ ਸੱਟ ਖਾ ਸਕਦੇ ਨੇ, ਛੱਤ ਤੋਂ ਡਿੱਗ ਸਕਦੇ ਨੇ। ਉਹਨਾਂ ਦੇ ਮਾਪੇ ਨੂੰ ਹਦਾਇਤ ਕੀਤੀ ਗਈ ਹੈ, ਉਹਨਾਂ ਨੂੰ ਤਾੜਨਾ ਵੀ ਕੀਤੀ ਗਈ ਸਖਤੀ ਨਾਲ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਉਹਦੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਵੀ ਉਹ ਬੰਦ ਕਰਵਾਉਣੇ ਡੀਜੇ ਵਗੈਰਾ ਵੀ।
Thank you ਬਹੁਤ।